ਅੱਜ ਤੋਂ 2 ਦਿਨ ਪਹਿਲਾਂ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਰੋੜਾ ਜੀthਿਆਏ ਛੱਪੇ। ਉਹ ਸਮੇ ਇਹ ਲੈਕਟਾ ਬੰਦਿਆ ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀਗਾ ਸਾਡੀਆਂ ਲੈਕਟਾ ਬੰਦ ਸੀ ਗਿਆ। ਐਂਟੀ ਨਾਰਕੋਟਿਕਸ ਟਾਸਕ ਫੋਰਸ ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ ਚਾਹੇ ਉਹ ਲਾਅ ਅਫਸਰ ਹੋਣ ਚਾਹੇ ਉਹ ਫ੍ਰੈਂਸਿਕ ਦੇ ਹੋਣ ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ ਤੇ ਆਪਣੀ ਹੋਣਗੇ ਇਹਨਾਂ ਦੇ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9791002003 ਮੈਸੇਜ ਕਰੋ ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ ਪਸੂ ਮੈਂਨ ਨੂੰ ਕਿਹਾ ਸੀਗਾ ਕਿ ਕੱਲ ਤੱਕ ਆ ਜਿਹੜੇ ਉੱਚੇ ਪੋਲਾਂ ਦੇ ਉੱਤੇ ਲਾਈਟਾਂ ਕੋਈ ਨਹੀਂ ਜਗਦੀ ਨਾ ਆ ਗੁੰਮਦਾਂ ਦੇ ਵਿੱਚ ਕੋਈ ਲਾਈਟ ਜਗਦੀ ਸੀਗੀ ਤੇ ਮੈਂ ਇਹਨਾਂ ਨੂੰ ਕਹਿ ਦਿੰਦਾ ਜਗਾਓ ਜਿੱਦਾਂ ਮਸਜਿਦ ਜਗਾਓ ਹਲੇ ਲਾਈਟਾਂ ਸੜਗੀਆਂ ਜਦੋਂ ਮੰਦੀਆਂ ਸੀਗੀਆਂ ਪਰ ਇਹਨਾਂ ਨੇ ਪ੍ਰਬੰਧ ਕੀਤਾ ਇਹ ਮਤਲਬ ਰਾਤੀ ਇਹਨਾਂ ਨੇ ਜਗਾਈਆਂ ਬਾਕੀ ਅੱਜ ਜਗਾਤੀਆਂ ਮੈਂ ਇਸ ਕਰਕੇ ਵੇਖਣ ਆਇਆ ਸੀਗਾ ਹੁਣ ਇਹੀ ਵੇਖਣ ਆਏ ਸੀਗੇ ਕਿ ਲਾਈਟਾਂ ਜਗਨ ਤੋਂ ਬਾਅਦ ਵੀ ਕਿੰਨਾ ਗੱਥੇ ਨੇ ਦਾ ਜੀ ਲਾਈਟਾਂ ਜਗਨ ਤੋਂ ਬਾਅਦ ਵੀ ਜਿਹੜਾ ਨੇ ਦਾ ਦੇਖੋ ਲਾਈਟਾਂ ਜਗ ਪੀਆਂ ਪਤਾ ਜੇ ਵੀ ਕੁਝ ਥਾਂ ਤੇ ਨੇ ਦਾ ਇਨਰ ਪੀਡਬਲੂਡੀ ਦੇ ਐਕਸੈਸ ਸਾਹਿਬ ਦੀ ਡਿਊਟੀ ਲਈ ਆ ਕਿ ਇਹਨੂੰ ਵੀ ਇਸ ਹਿਸਾਬ ਨਾਲ ਕਰੋ ਕਿ ਆਪਾਂ ਪਿੱਠੇੋਂ ਉੱਥੋਂ ਤੱਕ ਮੱਲਾ ਜਿੱਦਾਂ ਉਹ ਨੁੱਕਰ ਤੱਕ ਬੰਦਾ ਦੇਖਣਾ ਚਾਹੀਦਾ ਗੁਰੂ ਮਹਾਰਾਜ ਦੇ ਹਰ ਪਾਸੇ ਮੱਲਾ ਜਿਹੜਾ ਚੰਨ ਨਹੀਂ ਚੰਨ ਹੋਣਾ ਚਾਹੀਦਾ ਅਮਦਾਸ ਜੀ ਦੇ ਚਰਨਾਂ ਦੇ ਵਿੱਚ ਖੜੇ ਆ ਦਵਤ ਸਾਹਿਬ ਅੱਜ ਤੋਂ 2 ਦਿਨ ਪਹਿਲਾਂ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰ ਰੋੜਾ ਜੀ ਇੱਥੇ ਆਏ ਛਾਪੀ ਉਸ ਸਮੇ ਇਹ ਲਾਈਟਾਂ ਬੰਦ ਆ ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀਗਾ ਸਾਰੀਆਂ ਲਾਈਟਾਂ ਬੰਦ ਸੀਗੀਆਂ ਤੇ ਮੈਂ ਉਸੇ ਟਾਈਮ ਦੇ ਉੱਤੇ ਸਾਡੇ ਕੁਵਿੰਦਰ ਸਾਹਿਬ ਔਲਖ ਸਾਹਿਬ ਖੜੇ ਆ ਪੀਡਬਲਯੂਡੀ ਵਾਲੇ ਐਕਸ਼ਨ ਖੜੇ ਆ ਔਰ ਡੀਸੀ ਅਮਰਤ ਸਾਹਿਬ ਸਾਡੇ ਨੂੰ ਲਾਈਨ ਤੇ ਪਾ ਕੇ ਡਿਸਾਈਡ ਕੀਤਾ ਕਿ ਕੱਲ ਤੱਕ ਲਾਈਟਾਂ ਜਗੜੀਆਂ ਚਾਹੀਦੀ ਸਵੇ ਬਹੁਤ ਮਾੜੀ ਗੱਲ ਆ ਕਿ ਜਿੱਥੇ ਲੱਖਾਂ ਲੋਕ ਆਉਂਦੇ ਉੱਥੇ ਲਾਈਟਾਂ ਨਾ ਜਗਣ ਪਰ ਮੈਂ ਇਹਨਾਂ ਨੂੰ ਸਸ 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 ਪਸੂ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਕੱਲ ਤੱਕ ਆ ਜਿਹੜੇ ਉੱਚੇ ਪੋਲਾਂ ਦੇ ਉੱਤੇ ਲਾਈਟਾਂ ਕੋਈ ਨਹੀਂ ਜਗਦੀ ਨਾ ਆ ਗੁੰਮਦਾਂ ਦੇ ਵਿੱਚ ਕੋਈ ਲਾਈਟ ਜਗਦੀ ਸੀਗੀ ਤੇ ਮੈਂ ਉਹਨਾਂ ਨੂੰ ਕਹਿ ਦਿੱਤਾ ਉਹ ਜਗਾਓ ਜਿੱਧਾ ਮਸਜੀ ਜਗਾਓ ਹਲੇ ਲਾਈਟਾਂ ਸੜ ਗਈਆਂ ਜਰਮਨ ਦੀਆਂ ਸੀਗੀਆਂ ਪਰ ਇਹਨਾਂ ਨੇ ਪ੍ਰਬੰਧ ਕੀਤਾ ਇਹ ਮਤਲਬ ਰਾਤੀ ਇਹਨਾਂ ਨੇ ਜਗਾਈਆਂ ਬਾਕੀ ਅੱਜ ਜਗਾਤੀਆਂ ਮੈਂ ਇਸ ਕਰਕੇ ਵੇਖਣ ਆਇਆ ਸੀਗਾ ਤੇ ਇਹ ਜਿਹੜਾ ਪਹਿਲਾ ਕੰਮ ਸੀ ਉਹ ਅਸੀਂ ਕਰਤ ਅਸੀਂ ਉਦੋਂ ਅਨਾਉਂਸ ਕੀਤਾ ਸੀਗਾ ਕਿ 24 ਘੰਟੇ ਠੀਕ ਕਰਾਂਗੇ ਸਾਡੇ ਅਫਸਰ ਨੇ ਕਬੀਨਦਰ ਸਾਹਿਬ ਹੁਣ ਵੀ ਤਾਂ ਕਿ ਉਹ ਮੋਕੇ ਤੇ ਆਏ ਆ ਪੀਡਬਲਯੂਡੀ ਵਾਲੇ ਸਾਡੇ ਅਧਕਾਦੀ ਆਏ ਉਹ ਅਸੀਂ 24 ਘੰਟੇ ਦੇ ਵਿੱਚ ਸਦਾ ਕਰਤਾ ਬਟ ਹੁਣ ਇਹ ਹੀ ਵੇਖਣ ਆਏ ਸੀਗੇ ਕਿ ਲਾਈਟਾਂ ਜਗਨ ਤੋਂ ਬਾਅਦ ਵੀ ਕਿੰਨਾ ਕਿੱਥੇ ਨੇਰਾ ਜੀ ਲਾਈਟਾਂ ਜਗਨ ਤੋਂ ਬਾਅਦ ਵੀ ਜਿਹੜਾ ਨੇਰਾ ਦੇਖੋ ਲਾਈਟਾਂ ਜਗ ਭੀਆਂ ਪਤਾ ਜੇ ਵੀ ਕੁਝ ਥਾਵਾਂ ਤੇ ਨੇਰਾ ਇਹ ਵੀ ਮੈਂ ਕਬੀਨਦਰ ਸਾਹਿਬ ਨੂੰ ਕਹਿ ਦਿਆਂ ਉਦੋਂ ਇਹਨਾਂ ਦੇ ਪੀ ਡਬਲਯੂ ਡੀ ਦੇ ਐਕਸ਼ਨ ਸਾਹਿਬ ਦੀ ਡਿਊਟੀ ਲਈ ਆ ਕਿ ਇਹਨੂੰ ਵੀ ਇਸ ਹਿਸਾਬ ਨਾਲ ਕਰੋ ਕਿ ਆਪਾਂ ਬਿਠੇਓ ਉੱਥੋਂ ਤੱਕ ਮਤਲਬ ਜਿੱਦਾਂ ਉਹ ਨੁੱਕਰ ਤੱਕ ਬੰਦਾ ਦੇਖਣਾ ਚਾਹੀਦਾ ਜੀ ਗੁਰੂ ਮਹਾਰਾਜ ਦੇ ਹਰ ਪਾਸੇ ਮਤਲਬ ਜਿਹੜਾ ਚੰਦ ਨਹੀਂ ਚੰਦ ਨੂੰ ਹੋਣਾ ਚਾਹੀਦਾ ਉਹ ਵੀ ਆਪਾਂ 2-3 ਦਿਨ ਚ ਜਿਹੜਾ ਬਾਕੀ ਹੈ ਂਦੇਰੇ ਵਾਲਾ ਜਿਹੜੀ ਸਾਡੀ ਪਹਿਲੀ ਬਦੋਂ ਮੈਂ ਡਿਊਟੀ ਲਈ ਅਫਸਰਾਂ ਦੀ ਉਹ ਹੋ ਗਈ ਪੂਰੀ ਜਿਹੜੀ ਉਦੋਂ ਅਸੀਂ ਸ਼ਾਮੀ ਡਿਊਟੀ ਪੱਛੋਂ ਰਾਤ ਲਈ ਰਾਤ ਡਿਊਟੀ ਲਈ ਇਹਨਾਂ ਦੀ 10 ਵਜੇ ਤੇ ਸਰ ਕੱਲ 10 ਵਜੇ ਤੱਕ ਇਹਨਾਂ ਨੇ ਉੱਪਰ ਲਿਆ ਚਲਾਤੀ ਇਹਦਾ ਅੱਜ ਆ ਦੂਜੀਆਂ ਚਲਾ ਕੇ ਮੈਨੂੰ ਸੱਦਿਆ ਇਹਨਾਂ ਦੇ ਵੀ ਦੇਖ ਲਓ ਜੀ ਅਸੀਂ ਚਲਾਤੀ ਹਾਂ ਬਾਕੀ ਵੀ ਜਿਹੜਾ ਇਹ ਨੇੜਾ ਇਹ ਨੇੜੇ ਦਾ ਸਾਰਾ ਆਪਾਂ ਪ੍ਰਬੰਧ ਕਰਾਂਗੇ ਅਸੀਂ ਬਿਲਕੁਲ ਚਾਹੁੰਦੇ ਆ ਸਾਰੇ ਇਹ ਇਹ ਤਾਂ ਇਹ ਉਹ ਸਥਾਨ ਹੈਂ ਦੋਸਤਾਨ ਦੇ ਵਿੱਚ ਜਿੱਥੇ ਰੋਜ਼ ਸਵਾ ਲੱਖ ਤੋਂ ਵੱਧ ਛਰਦਾਲੂ ਆਉਂਦੇ ਆ ਤੇ ਜੇ ਇੱਥੇ ਲਾਈਟਾਂ ਦਾ ਜਗਨ ਤੇ ਤੇ ਬਹੁਤ ਮਾੜੀ ਗੱਲ ਆ ਸੋ ਇਹਦਾ ਪ੍ਰਬੰਧ ਕੀਤਾ ਸੀ ਉਹ ਮੈਂ ਦੇਖਣ ਆਇਆ ਸੀ ਔਰ ਮੈਂ ਆਪਣੇ ਅਫਸਰ ਦਾ ਧੰਵਾਦ ਕਰਦਾ ਕਿ ਇਹਨਾਂ ਨੇ ਦਿੱਤੇ ਟਾਈਮ ਦੇ ਵਿੱਚ ਨਗਰ ਨਿਗਮ ਦੇ ਕਮਿਸ਼ਨਰ ਔਲਖ ਸਾਹਿਬ ਖੜੇ ਆ ਇਨਾਂ ਨੇ ਹੋਰ ਵੀ ਡਿਊਟੀਆਂ ਲਈਆਂ ਸ਼ਹਿਰ ਦੇ ਵਿੱਚੋਂ ਕੂੜਾ ਚੁੱਕਣ ਦੀ ਡਿਊਟੀ ਵੀ ਲਈ ਹੈ ਵੀ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਕਲੀਨ ਕਰੋ ਇਹਨਾਂ ਨੂੰ ਕਿਹਾ ਗਿਆ ਇਸ ਏਰੀਆ ਦੇ ਵਿੱਚ ਤੇ ਕਿਤੇ ਦਿਖਣਾ ਨਹੀਂ ਚਾਹੀਦਾ ਕੂੜਾ ਬਾਕੀ ਸ਼ਹਿਰ ਵਿੱਚ ਨਹੀਂ ਕਿਤੇ ਦਿਖਣਾ ਚਾਹੀਦਾ ਉਹਦੇ ਡਿਊਟੀ ਕਰਦੇ ਆਪ 24 ਘੰਟੇ ਕਰਦੇ ਸਮਝਦੇ ਕਿ ਦੀ ਗੱਲ ਇਸ ਕਰਕੇ ਸਾਡੀ ਪ੍ਰਾਇੋਰਟੀ ਦੇ ਜਿਹੜੇ ਕੰਮ ਹੈ ਅਸੀਂ ਬਲਤ ਸ਼ਹਿਰ ਦੇ ਵਿੱਚੋਂ ਕੂੜਾ ਉਹ ਸ਼ਹਿਰ ਦੇ ਵਿੱਚ ਪੀਣ ਵਾਲਾ ਪਾਣੀ ਤੇ ਗੰਦੇ ਪਾਣੀ ਦਾ ਨਿਕਾਸ ਇਹ ਅਸੀਂ ਬਲਤ ਕਰ ਰਹੇ ਹਾਂ ਪੂਰੇ ਜੋਰ ਸ਼ੋਰਾਂ ਤੇ ਲੱਗੇ ਆ ਤੇ ਇਹ ਕੰਪਲੀਟ ਹੋ ਜਾਊਗਾ ਸ਼ਹਿਰਿਆਂ ਨੂੰ ਇਸ ਗੱਲ ਦੀ ਅਸੀਂ ਸ਼ਗਾਤ ਦਾਂਗੇ ਉਹ ਅੱਜ ਮੈਂ ਬੱਲੇ ਗੁਰੂ ਮਹਾਰਾਜ ਦੇ ਚਰਨਾਂ 'ਚ ਖਲੋ ਕੇ ਫਿਰ ਇਹਨਾਂ ਨੂੰ ਬੇਨਤੀ ਕਰਦਾ ਕਿ ਇੱਥੇ ਚਾਨਣੀ ਚਾਨਣ ਕਰ ਦਿਓ ਭਾਵੇਂ ਦੁਬਾਰਾ ਇਹਦਾ ਇਹਦਾ ਲਾਈਟਿੰਗ ਦਾ ਦੁਬਾਰਾ ਕਰਨਾ ਪਵੇ ਸਮਝ ਦੇ ਲਈ ਤੁਸੀਂ ਗੱਲ ਕੀਤੀ ਹੈ ਕੂੜੇ ਦੀ ਲਿਫਟਿੰਗ ਦੀ ਕਿ ਮੈਂ ਦੇਤੇ ਨਿਰਦੇਸ਼ ਦੇ ਦਿੱਤੇ ਨੇ ਪਰ ਲੋਕੀ ਹਜੇ ਤਰਾਹੀ ਤਰਾਹੀ ਕਰ ਰਹੇ ਨਹੀਂ ਨਹੀਂ ਕੋਈ ਨਹੀਂ ਦੇਖੋ ਸ਼ਾਇਦ ਬਹੁਤ ਵੱਡਾ ਤੁਸੀਂ ਪਹਿਲਾਂ ਸਮਝੋ ਸ਼ਾਇਦ ਬਹੁਤ ਵੱਡਾ ਸ਼ਹਿਰ ਦੇ ਵਿੱਚ ਛੋਟੀਆਂ ਛੋਟੀਆਂ ਗਲੀਆਂ ਹਰ ਪਾਸੇ ਚੁੱਕਦੇ ਕਿਤੇ ਤੱਕ ਇਹ ਸਹਾਈ ਜਾਂਦਾ ਪਤਾ ਤੂੰ ਇਹਨੂੰ ਦੇਖੋ ਅੱਗੇ ਨਾਲੋਂ ਅੱਜ ਤੋਂ ਮਤਲਬ ਇੱਕ ਮਹੀਨਾ ਪਹਿਲਾਂ ਕੀ ਹਾਲ ਸੀ ਤੇ ਜਦੋਂ ਕਬੀਨਦ ਸਾਹਿਬ ਆਏ ਇਹਨਾਂ ਨੇ ਕਿੰਨਾ ਉਦੋਂ ਦੀ ਕਾਰਵਾਈ ਕੀਤੀ ਆ ਸੋ ਕੰਪਲੀਟ ਹੋ ਜੂਗਾ ਜਿਹੜਾ ਕੋਈ 2-4 ਦਿਨਾਂ ਚ ਲੈਂਦਾ ਵੀ ਉਹ ਵੀ ਇਹ ਕੰਪਲੀਟ ਕਰ ਦਿੰਦਾ ਲੇਕਿਨ ਧਰਮਪਾਲ ਸਾਹਿਬ ਜਿੱਦਾਂ ਹੀ ਅਮਨ ਉਹੜਾ ਪਹੁੰਚੇ ਉਸ ਤੋਂ ਬਾਅਦ ਹੀ ਨੋਟਿਸ ਆਇਆ ਕਿ ਲੱਗਦਾ ਨਹੀਂ ਸੀ ਪਹਿਲੋਂ ਹੀ ਨੋਟਿਸ ਲੈਣਾ ਚਾਹੀਦਾ ਇਹ ਆਮ ਪਬਲਿਕ ਨਹੀਂ ਦੇਖੋ ਮੇਰੇ ਨੋਟਿਸ ਚ ਉਦੋਂ ਆ ਦੇਖੋ ਜਿਹੜੀ ਗੱਲ ਮੈਂ ਤਾਂ ਆ ਕੇ ਜਦੋਂ ਇੱਥੇ ਖਲੋ ਕੇ ਦੇਖਿਆ ਵੀ ਲਾਈਟਾਂ ਬੰਦ ਆ ਯਾਰ ਤੇ ਫੇਰ ਮੈਨੂੰ ਪਤਾ ਲੱਗਾ ਫੇਰ ਮੈਨੂੰ ਦੁਕ ਫੇਰ ਮੈਂ ਉਸ ਵੇਲੇ ਇੱਕ ਮਿੰਨ ਸਾਬ ਨੂੰ ਉਦੋਂ ਵੀ ਮੌਕੇ ਦੇ ਸੱਦਿਆ ਪੀ ਡਬਲਯੂ ਡੀ ਵਾਲੋਂ ਡੀ ਸਾਬ ਨੂੰ ਉਸੇ ਵੇਲੇ ਲਾਈਨ ਤੇ ਬਾ ਇੱਥੇ ਖਲੋਤੇ ਆਈ ਪੇ ਇਹਨੂੰ ਚਲਾਓ ਜੀ 24 ਘੰਟੇ ਜੋ ਮਰਜ਼ੀ ਕਰੋ ਉਹ ਉਹਨਾਂ ਨੇ ਚਲਾਤੀਆਂ ਆ ਗੁਪਤਾਲੀਆਂ ਵੀ ਚਲਾਤੀਆਂ ਸਾਧੀਆਂ ਚਲਾਤੀਆਂ ਪਰ ਅੱਜ ਮੈਂ ਤਾਂ ਅਹਲੇ ਆਇਆ ਸੀਗਾ ਕਿ ਦੇਖੀਏ ਕਿ ਕਿੰਨਾ ਚਾਨਣ ਹੁੰਦਾ ਕਿੰਨਾ ਕਿ ਨਹੀਂ ਹੁੰਦਾ ਅਜੇ ਵੀ ਚਾਨਣ ਘਟਿਆ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਇੱਥੇ ਹੋਰ ਲਾਈਟਾਂ ਲਾਓ ਫਲੱਡ ਲਾਈਟਾਂ ਜਿਹੜੀਆਂ ਨਾ ਉਹ ਲਾਓ ਤੁਸੀਂ ਜਿਹਦੇ ਨਾਲ ਇੱਥੇ ਚਾਨਣ ਹੀ ਚਾਨਣ ਹੋਵੇ ਸਭ ਨੇ ਕਿਹਾ ਉਹ ਵੀ ਆਪਾਂ ਲਾ ਦਾਂ ਠੀਕ ਹੈ ਤਾਂ ਹਾਂ